ਮੋਟਰਸਾਈਕਲ ਤੇ ਜਾ ਰਹੇ ਦੋ ਦੋਸਤਾਂ ਦੇ ਨਾਲ ਇੰਨੀ ਮਾੜੀ ਘਟਨਾ ਵਾਪਰੀ ਹੈ ਕਿ ਉਸ ਤੋਂ ਬਾਅਦ ਦੋ ਪਰਿਵਾਰ ਉਜੜ ਗਏ। 25 ਅਤੇ 23 ਸਾਲ ਦੇ ਜਵਾਨ ਪੁੱਤਾਂ ਦੀ ਜਾਨ ਜਾਣ ਤੋਂ ਬਾਅਦ ਘਰ ਦੇ ਵਿੱਚ ਬਜ਼ੁਰਗ ਮਾਪੇ ਰੋਂਦੇ ਕੁਰਲਾਉਂਦੇ ਵਿਰਲਾਪ ਕਰਦੇ ਦਿਖਾਈ ਦਿੱਤੇ, ਪਰ ਉਹਨਾਂ ਦੇ ਕੋਲ ਖੁਦ ਨੂੰ ਸੰਭਾਲਣ ਦਾ ਹੁਣ ਕੋਈ ਵੀ ਸਹਾਰਾ ਨਹੀਂ ਬਚਿਆ। ਜਵਾਨ ਮੁੰਡਿਆਂ ਦੇ ਜਾਣ ਤੋਂ ਬਾਅਦ ਮਾਂ ਬੁਰੀ ਤਰ੍ਹਾਂ ਟੁੱਟ ਚੁੱਕੀ ਹੈ। ਉੱਥੇ ਪਹੁੰਚੇ ਰਿਸ਼ਤੇਦਾਰ ਉਸ ਨੂੰ ਹਰ ਤਰ੍ਹਾਂ ਦਿਲਾਸਾ ਦੇਣ ਦੀ ਕੋਸ਼ਿਸ਼ ਦੇ ਵਿੱਚ ਸੀ, ਪਰ ਕਿਸੇ ਵੀ ਪਰਿਵਾਰਕ ਜੀਅ ਦੇ ਹੰਝੂ ਨਹੀਂ ਰੁਕ ਰਹੇ। ਪਤਾ ਲੱਗਿਆ ਕਿ ਚੰਗੇ ਭਲੇ ਮੁੰਡੇ ਜੋ ਕਿ ਘਰ ਤੋਂ ਗਏ ਸਨ, ਅਚਾਨਕ ਹੀ ਦੋਹਾਂ ਦੇ ਨਾਲ ਇੱਕ ਗੰਭੀਰ ਹਾਦਸਾ ਹੋਇਆ, ਜਿਸ ਦੇ ਵਿੱਚ ਦੋਵੇਂ ਮੁੰਡਿਆਂ ਨੇ ਦਮ ਤੋੜ ਦਿੱਤਾ ਅਤੇ ਦੋ ਹੱਸਦੇ ਵਸਦੇ ਘਰ ਉਜੜ ਗਏ। ਇਹ ਦੁਖਦ ਘਟਨਾ ਤਰਨਤਾਰਨ ਖਡੂਰ ਸਾਹਿਬ ਮਾਰਗ ਤੇ ਪੈਂਦੇ ਪਿੰਡ ਕੰਗ ਦੇ ਕੋਲ ਵਾਪਰੀ ਹੈ, ਜਿੱਥੇ ਟਰੈਕਟਰ ਨੇ ਮੋਟਰਸਾਈਕਲ ਨੂੰ ਜ਼ਬਰਦਸਤ ਟੱਕਰ ਮਾਰ ਦਿੱਤੀ। ਇਸੇ ਦੇ ਕਾਰਨ ਦੋ ਦੋਸਤਾਂ ਦੀ ਮੌਕੇ ਤੇ ਜਾਨ ਚਲੀ ਗਈ। ਘਟਨਾ ਸਥਾਨ ਤੇ ਪੁੱਜੀ ਚੌਂਕੀ ਕੰਗ ਦੀ ਪੁਲਿਸ ਦੇ ਵੱਲੋਂ ਮ੍ਰਿਤਕ ਦੇਹਾਂ ਨੂੰ ਕਬਜ਼ੇ ਦੇ ਵਿੱਚ ਲੈਣ ਤੋਂ ਬਾਅਦ ਟਰੈਕਟਰ ਚਾਲਕ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਹੈ। ਟਹਿਲ ਸਿੰਘ ਪੁੱਤਰ ਜਗੀਰ ਸਿੰਘ ਵਾਸੀ ਪੱਤੀ ਬਸੀ ਕੀ ਖਡੂਰ ਸਾਹਿਬ ਨੇ ਦੱਸਿਆ ਕਿ ਉਸ ਦਾ ਪੁੱਤ ਗੁਰਜੰਟ ਸਿੰਘ, ਜਿਸ ਦੀ ਉਮਰ ਕਰੀਬ 25 ਕੁ ਸਾਲ ਹੈ, ਅਤੇ ਉਸ ਦਾ ਦੋਸਤ ਆਕਾਸ਼ਦੀਪ, ਜਿਸ ਦੀ ਉਮਰ 23 ਸਾਲ ਹੈ, ਪੁੱਤਰ ਹਰਦੇਵ ਸਿੰਘ ਮੋਟਰਸਾਈਕਲ ਤੇ ਕੰਗ ਤੋਂ ਖਡੂਰ ਸਾਹਿਬ ਵੱਲ ਨੂੰ ਜਾ ਰਹੇ ਸਨ। ਮੋਟਰਸਾਈਕਲ ਉਸ ਦਾ ਬੇਟਾ ਗੁਰਜੰਟ ਸਿੰਘ ਚਲਾ ਰਿਹਾ ਸੀ ਅਤੇ ਜਦੋਂ ਉਹ ਪਿੰਡ ਕੰਗ ਦੇ ਸ਼ਮਸ਼ਾਨ ਘਾਟ ਤੋਂ ਥੋੜਾ ਹੀ ਅੱਗੇ ਗਏ ਤਾਂ ਸਾਹਮਣਿਓਂ ਆ ਰਹੇ ਟਰੈਕਟਰ ਨੇ ਤੇਜ਼ ਰਫ਼ਤਾਰੀ ਦੇ ਨਾਲ ਮੋਟਰਸਾਈਕਲ ਨੂੰ ਜ਼ਬਰਦਸਤ ਟੱਕਰ ਮਾਰ ਦਿੱਤੀ। ਹਾਦਸੇ ਦੌਰਾਨ ਦੋਵਾਂ ਦੋਸਤਾਂ ਦੇ ਸਿਰ ਦੇ ਵਿੱਚ ਗੰਭੀਰ ਸੱਟਾਂ ਲੱਗੀਆਂ, ਦੋਵਾਂ ਦੀ ਮੌਕੇ ਤੇ ਹੀ ਜਾਨ ਚਲੀ ਗਈ। ਘਟਨਾ ਦਾ ਪਤਾ ਚਲਦਿਆਂ ਹੀ ਚੌਂਕੀ ਕੰਗ ਦੇ ਏਐਸਆਈ ਹਰਪਾਲ ਸਿੰਘ ਮੌਕੇ ਤੇ ਪਹੁੰਚੇ। ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ ਟਹਿਲ ਸਿੰਘ ਦੇ ਬਿਆਨ ਕਲਮਬੰਦ ਕਰਕੇ ਟਰੈਕਟਰ ਚਾਲਕ ਜਗਰੂਪ ਸਿੰਘ ਪੁੱਤਰ ਸਵਰਨ ਸਿੰਘ ਵਾਸੀ ਪਿੰਡ ਕੰਗ ਨੂੰ ਨਾਮਜ਼ਦ ਕਰ ਲਿਆ ਗਿਆ। ਹਾਲਾਂਕਿ ਮ੍ਰਿਤਕ ਦੇਹਾਂ ਨੂੰ ਅਗਲੀ ਕਾਰਵਾਈ ਦੇ ਲਈ ਹਸਪਤਾਲ ਭਿਜਵਾਉਣ ਤੋਂ ਬਾਅਦ ਵਾਰਸਾਂ ਦੇ ਹਵਾਲੇ ਕਰ ਦਿੱਤਾ ਗਿਆ, ਪਰ ਇਸ ਤੋਂ ਬਾਅਦ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ, ਜਿਨ੍ਹਾਂ ਨੇ ਆਪਣਾ 25 ਸਾਲ ਦਾ ਜਵਾਨ ਪੁੱਤ ਅਤੇ 23 ਸਾਲ ਦਾ ਮੁੰਡਾ ਆਕਾਸ਼ਦੀਪ, ਦੋਵੇਂ ਦੋਸਤ ਇੱਕੋ ਝਟਕੇ ਦੇ ਵਿੱਚ ਖੋ ਦਿੱਤੇ।
ਤੈਨੂੰ ਸਮਾਨ ਲੈਣ ਗਏ, ਸਪੇਅਰ ਪਾਰਟ ਮੋਟਰਸਾਈਕਲਾਂ ਦਾ ਕੰਮ ਕਰਦੇ ਸੀ ਜੀ। ਉਧਰੋਂ ਵਾਪਸੀ ਆਉਂਦਿਆਂ ਜਦੋਂ ਕੰਗ ਲੰਘ ਗਏ, ਕੰਗਾਂ ਦੇ ਰਾਹ ਦੇ ਵਿੱਚ ਵੱਜੇ, ਉੱਥੇ ਟਰੈਕਟਰ ਦੇ ਵਿੱਚ ਮੌਕੇ ਤੇ ਮੌਤ ਹੋ ਗਈ। ਟਰੈਕਟਰ ਵਾਲਾ ਭੱਜ ਗਿਆ ਤੇ ਹੋਈ।
ਕਿੰਨੇ ਜਣੇ ਸੀ?
ਦੋ ਜਾਣੇ ਸੀ।
ਤੇ ਤੁਹਾਡੇ ਪੁੱਤਰ ਦਾ ਕੀ ਨਾਮ ਸੀ?
ਆਕਾਸ਼ਦੀਪ ਸਿੰਘ, ਦੂਜੇ ਮੁੰਡੇ ਨਾਲ ਗੁਰਜੰਟ ਸਿੰਘ ਸੀ।
ਤੁਹਾਡੇ ਪੁੱਤਰ ਦੀ ਕਿੰਨੀ ਉਮਰ ਸੀ?
23 ਕੁ ਸਾਲ ਹੀ ਉਮਰ ਜੀ।
ਤੇ ਕੀ ਟਰੈਕਟਰ ਚਾਲਕ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਕਿ ਨਹੀਂ?
ਨਹੀਂ ਜੀ, ਉਹਦੇ ਉਦੋਂ ਹੀ ਭੱਜ ਗਿਆ, ਫਰਾਰ ਹੋ ਗਿਆ ਉਦੋਂ ਹੀ ਇੱਥੇ ਲਿਆਂਦੇ।
ਕੀ ਮੰਗ ਕਰਦੇ ਜੋ ਪ੍ਰਸ਼ਾਸਨ ਕੋਲੋਂ?
ਪ੍ਰਸ਼ਾਸਨ ਕੋਲ ਮੰਗ ਕਰਦੇ ਉਹਨੂੰ ਗ੍ਰਿਫਤਾਰ ਕੀਤਾ ਜਾਵੇ, ਇਨਸਾਫ ਮਿਲੇ ਸਾਨੂੰ ਹੀ।
ਗੱਲਬਾਤ ਜੀ, ਉਹ ਭਰਾ ਹੀ ਆਪਣਾ ਤੇ ਉਹ ਗਏ ਸੀ ਤਰਨਤਾਰਨ ਸਾਹਿਬ, ਕੱਪੜੇ ਕੁੱਪੜੇ ਲੈਣ ਗਏ ਸੀ ਤੇ ਆਉਂਦਿਆਂ ਰਾਹ ਦੇ ਵਿੱਚ ਐਕਸੀਡੈਂਟ ਹੋਇਆ ਉਹਨਾਂ ਦਾ ਤੇ ਜਿਹੜਾ ਚਾਲਕ ਸੀ ਉਹ ਮਾਰ ਕੇ ਫਰਾਰ ਹੋ ਗਿਆ ਮੌਕੇ ਤੋਂ। ਤੇ ਇਨਸਾਫ ਚਾਹੀਦਾ ਬਸ, ਕੱਲਾ ਕੱਲਾ ਵਿਚਾਰਾ ਹੈਗਾ ਸੀ, ਨਾਲ ਭਰਾ ਉਹਦਾ ਤੇ ਕਮਾਈ ਦਾ ਸਾਧਨ ਵਿਚਾਰਾ ਉਹ ਕਰਦਾ ਸਾਰਾ ਕੁਝ।
ਕਾਹਦੇ ਤੇ ਸੀ ਇਹ?
ਇਹ ਮੋਟਰਸਾਈਕਲ ਤੇ ਸੀ ਜੀ।
ਕਾਹਦੇ ਨਾਲ ਐਕਸੀਡੈਂਟ ਹੋਇਆ?
ਮੋਟਰਸਾਈਕਲ ਉਹ ਮਸ਼ੀਨ ਜਿਹੜੀ ਕਣਕਾਂ ਕੁਣਕਾਂ ਨੂੰ ਦਿੰਦੀ ਨਹੀਂ, ਸਪਰੇਅ ਸਪਰੂ ਕਰਦੀ, ਉਹਦੇ ਨਾਲ ਹੋਇਆ ਜੀ।
ਵੀਰ ਦਾ ਨਾਂ ਕੀ?
ਇਹਦਾ ਨਾਂ ਏਜੰਟ ਹੈ ਜੀ।
ਤੇ ਵਿਆਹ ਸੀ?
ਹਾਂਜੀ, ਵਿਆਹ ਹੈ ਜੀ।
ਕੀ ਮੰਗ ਕਰਦੇ ਜੋ?
ਮੰਗ ਇਹੋ ਹੀ ਆ ਪ੍ਰਸ਼ਾਸਨ ਤੋਂ ਕਿ ਬਸ ਇਨਸਾਫ ਚਾਹੀਦਾ ਵਿਚਾਰਿਆਂ ਨੂੰ, ਕਿਉਂਕਿ ਉਹ ਕਮਾਈ ਦਾ ਸਾਧਨ ਵਿਚਾਰਾ ਉਹ ਸੀ, ਇਹ ਤਾਂ ਵਿਚਾਰੇ ਘਰੇ ਉੱਦਾਂ ਹੀ ਮੇਰੇ ਨੂੰ ਵਿਹਲੇ।
ਕੀ ਕੰਮ ਕਾਰ ਕਰਦਾ ਸੀ ਵੀਰ?
ਕੰਮ ਜੀ ਦੀ ਮਸ਼ੀਨ ਚਲਾਉਂਦਾ ਸੀ ਜੀ, ਥੋੜ੍ਹੇ ਦਿਨ ਹੋਇਆ ਆਇਆ ਜੀ ਕੰਮ ਤੋਂ, ਕੰਪਨੀ 'ਚ ਕਿਤੇ।